ਪਰਮਾਤਮਾ ਤਸਵੀਰਾਂ ਦੇ ਵਿੱਚ ਨਹੀਂ ਬਲਕਿ ਨੇਕ ਜ਼ਮੀਰਾਂ ਦੇ ਵਿੱਚ ਵੱਸਦਾ ਹੈ। ਪੰਜਾਬ ਨੂੰ ਪਹਿਲ ਦੇ ਆਧਾਰ ਤੇ ਰੱਖ ਕੇ ਇਹਨਾਂ ਦੇ ਵੱਲੋਂ ਇੱਕ ਵੱਡੀ ਪਹਿਲ ਕਦਮੀ ਕੀਤੀ ਗਈ ਹੈ ਕਿ ਇਸ ਫੈਕਟਰੀ ਦੇ ਵਿੱਚ ਕਿਸ਼ਤੀਆਂ ਤਿਆਰ ਕੀਤੀਆਂ ਜਾ ਰਹੀਆਂ ਨੇ। ਰੇਲਵੇ ਦਾ ਕੰਮ ਹੁੰਦਾ ਸੀ, ਰੇਲਵੇ ਦੀਆਂ ਚੀਜ਼ਾਂ ਬਣਦੀਆਂ ਸੀ, ਤਾਂ ਉੱਥੇ ਕਿਸ਼ਤੀਆਂ ਬਣਾਈਆਂ ਜਾ ਰਹੀਆਂ ਨੇ।
ਹੰਸਪਾਲ ਭਾਜੀ ਯਾਰ ਕੋਈ ਇਹੋ ਜਿਹੀ ਚੀਜ਼ ਬਣਾਈਏ ਜਿਹੜੀ ਮਲਟੀਪਰਪਜ਼ ਜੀ ਕੰਮ ਆਵੇ। ਪੰਜਾਬ ਤੋਂ ਹੀ ਖਾਂਦੇ ਹਾਂ ਅਤੇ ਇੱਥੇ ਲਾ ਜਾਣਾ ਵਾ ਅਤੇ ਇੱਥੇ ਰਹਿ ਜਾਣਾ ਵਾ, ਅਤੇ ਆਪਾਂ ਇੱਕ ਹੈਮ ਹੱਲਾ ਇੱਧਰ ਵੀ ਮਾਰ ਲਈਏ, ਬਾਕੀ ਕੰਮ ਛੱਡ ਕੇ। ਵੀ ਅਸੀਂ ਤਾਂ ਵਾਹ ਲਾ ਰਹੇ ਹਾਂ ਜਿੰਨੀ ਲਾ ਰਹੇ ਹੈਗੇ ਹਾਂ। ਹੁਣ ਤਾਂ ਅਨਲਿਮਟਿਡ ਜਿਹਾ ਖੋਲ੍ਹ ਦਿੱਤਾ ਕੰਮ ਕਿ ਚੱਲਣ ਦਿਓ, ਚਲੋ ਕੋਈ ਨਹੀਂ, ਠੀਕ ਹੈ, ਜਦੋਂ ਤੱਕ ਹੈਗਾ ਭੀੜ ਪਈ ਹੈਗੀ ਹੈ।
ਇਹ ਕਿਸ਼ਤੀਆਂ ਨੂੰ ਥੋੜ੍ਹਾ ਜਿਹਾ ਦੱਸੋ ਕਿ ਕਿਸ ਤਰੀਕੇ ਦੇ ਨਾਲ ਆਪਰੇਟ ਹੁੰਦੀਆਂ ਨੇ, ਚੱਪੂ ਹੈ ਜਾਂ ਫਿਰ ਮੋਟਰ ਦੇ ਨਾਲ ਹੀ ਚੱਲਦੀਆਂ?
ਇਹ ਮੋਟਰ ਅਤੇ ਚੱਪੂ ਦੇ ਦੋਵਾਂ ਨਾਲ ਹੀ ਚੱਲ ਸਕਦੀਆਂ। ਸੱਤ ਅੱਠ ਕੁਇੰਟਲ ਸਮਾਨ ਜਾ ਸਕਦਾ ਵਾ, ਯਾਨੀ ਕਿ ਜੇ ਅੱਠ ਬੰਦੇ ਉੱਦਾਂ ਜਾ ਸਕਦੇ ਆ, ਯਾਨੀ ਕਿ ਘਰ ਦਾ ਸਮਾਨ ਵੀ ਕੱਢਣਾ ਹੈਗਾ ਜਾਂ ਇੱਕ ਡੰਗਰ ਵੀ ਲੱਦ ਕੇ ਲਿਆ ਸਕਦੇ ਤੁਸੀਂ ਇੱਕ ਅੱਧਾ, ਯਾਨੀ ਕਿ ਵਿੱਚ ਇਹਦੇ ਵਿੱਚ। ਯਾਨੀ ਕਿ ਆਪਾਂ ਜ਼ਿਮੀਂਦਾਰਾਂ ਦਾ ਹੀ ਖਾਂਦੇ ਹਾਂ, ਜ਼ਿਮੀਂਦਾਰਾਂ ਤੋਂ ਹੀ ਕਮਾ ਰਹੇ ਹੈਗੇ ਹਾਂ, ਅਤੇ ਇਹਨਾਂ ਦੀਆਂ ਫਸਲਾਂ ਡੁੱਬ ਰਹੀਆਂ ਹੈਗੀਆਂ। ਪੰਜਾਬ ਦੇ ਵਿੱਚ ਏਡੀ ਇੰਡਸਟਰੀ ਵਧੀਆ ਹੈਗੀ ਆ ਕਿ ਰੋਜ਼ ਦੀ ਪੰਜ ਪੰਜ ਸੌ ਰੋਟਾਵੇਟਰ ਬਣਾਉਣ ਦੀ ਕਪੈਸਿਟੀ ਹੈਗੀ ਆ ਅਤੇ ਦਸ ਵੀਹ ਕਿਸ਼ਤੀਆਂ ਬਣਾਉਣੀਆਂ ਕੋਈ ਔਖੀਆਂ ਨਹੀਂ ਹੈਗੀਆਂ ਰੋਜ਼ ਦੀਆਂ।
ਪੰਜਾਬ ਦੇ ਵਿੱਚ ਇਸ ਸਮੇਂ ਹੜ੍ਹਾਂ ਦੀ ਮਾਰ ਹੈ ਤੇ ਬਹੁਤ ਸਾਰੇ ਪੰਜਾਬ ਦੇ ਪਿੰਡ ਐਸੇ ਨੇ ਕਿ ਜਿੱਥੇ ਬਹੁਤ ਸਾਰੀਆਂ ਲੋੜਾਂ ਨੇ ਅਤੇ ਲੋੜਵੰਦਾਂ ਦੇ ਲਈ ਬਹੁਤ ਸਾਰੇ ਲੋਕ ਨੇ, ਬਹੁਤ ਸਾਰੇ ਸ਼ਖਸ ਨੇ, ਬਹੁਤ ਸਾਰੀਆਂ ਸੰਸਥਾਵਾਂ ਆਪਣੇ ਪੱਧਰ ਤੇ ਅੱਗੇ ਆ ਕੇ ਲੋੜਵੰਦਾਂ ਦੀ ਮਦਦ ਵੀ ਕਰ ਰਹੀਆਂ ਨੇ, ਕਿਉਂਕਿ ਆਖਿਆ ਜਾਂਦਾ ਹੈ ਕਿ ਪਰਮਾਤਮਾ ਤਸਵੀਰਾਂ ਦੇ ਵਿੱਚ ਨਹੀਂ ਬਲਕਿ ਨੇਕ ਜ਼ਮੀਰਾਂ ਦੇ ਵਿੱਚ ਵੱਸਦਾ ਹੈ। ਅਤੇ ਅੱਜ ਇੱਕ ਅਜਿਹੀ ਨੇਕ ਜ਼ਮੀਰ ਦੇ ਨਾਲ ਤੁਹਾਨੂੰ ਰੂਬਰੂ ਕਰਵਾਵਾਂਗੇ, ਕਿਉਂਕਿ ਜਿਸ ਜਗ੍ਹਾ ਤੇ ਅਸੀਂ ਮੌਜੂਦ ਆ, ਮੈਂ ਤੁਹਾਨੂੰ ਦੱਸ ਦੇਵਾਂ ਕਿ ਇੱਕ ਫੈਕਟਰੀ ਹੈ ਕਿ ਜਿੱਥੇ ਰੇਲਵੇ ਦਾ ਕੰਮ ਹੁੰਦਾ ਸੀ, ਰੇਲਵੇ ਦੀਆਂ ਚੀਜ਼ਾਂ ਬਣਾਈਆਂ ਜਾਂਦੀਆਂ ਸੀ, ਪਰ ਇਸ ਸਮੇਂ ਪੰਜਾਬ ਨੂੰ ਪਹਿਲ ਦੇ ਆਧਾਰ ਤੇ ਰੱਖ ਕੇ ਇਹਨਾਂ ਦੇ ਵੱਲੋਂ ਇੱਕ ਵੱਡੀ ਪਹਿਲ ਕਦਮੀ ਕੀਤੀ ਗਈ ਹੈ ਕਿ ਇਸ ਫੈਕਟਰੀ ਦੇ ਵਿੱਚ ਕਿਸ਼ਤੀਆਂ ਤਿਆਰ ਕੀਤੀਆਂ ਜਾ ਰਹੀਆਂ ਨੇ। ਤੁਸੀਂ ਤਸਵੀਰਾਂ ਦੇ ਵਿੱਚ ਦੇਖੋਗੇ ਕਿ ਬਹੁਤ ਸਾਰੇ ਕਾਮੇ ਨੇ ਜਿਹੜੇ ਲਗਾਤਾਰ ਆਪਣਾ ਕੰਮ ਕਰ ਰਹੇ ਨੇ, ਕਿਸ਼ਤੀਆਂ ਨੇ ਜਿਹੜੀਆਂ ਉਹ ਵੀ ਤਸਵੀਰਾਂ ਤੁਹਾਡੇ ਤੱਕ ਪਹੁੰਚਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਜਲਦੀ ਤੋਂ ਜਲਦੀ ਜਿੰਨਾ ਹੋ ਸਕਦਾ ਹੈ ਕਿ ਕਿਸ਼ਤੀਆਂ ਤਿਆਰ ਕੀਤੀਆਂ ਜਾਣ ਤੇ ਪੰਜਾਬ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਜਿੱਥੇ-ਜਿੱਥੇ ਕਿਸ਼ਤੀ ਦੀ ਲੋੜ ਹੈ, ਕਿਉਂਕਿ ਰਾਸ਼ਨ ਜਿਹੜਾ ਪਹੁੰਚਾਇਆ ਜਾ ਰਿਹਾ ਹੈ ਤਾਂ ਉਹ ਕਿਸ਼ਤੀਆਂ ਦੇ ਵਿੱਚ ਬੈਠ ਕੇ ਹੀ ਲੋਕਾਂ ਦੇ ਵੱਲੋਂ ਲੋੜਵੰਦਾਂ ਤੱਕ ਪਹੁੰਚ ਕੀਤੀ ਜਾ ਰਹੀ ਹੈ। ਤਾਂ ਇਹ ਫੈਕਟਰੀ ਦੇ ਵਿੱਚ ਰੇਲਵੇ ਦਾ ਕੰਮ ਜਿੱਥੇ ਬਣਦਾ ਸੀ, ਰੇਲਵੇ ਦਾ ਕੰਮ ਹੁੰਦਾ ਸੀ, ਰੇਲਵੇ ਦੀਆਂ ਚੀਜ਼ਾਂ ਬਣਦੀਆਂ ਸੀ, ਤਾਂ ਉੱਥੇ ਕਿਸ਼ਤੀਆਂ ਬਣਾਈਆਂ ਜਾ ਰਹੀਆਂ ਨੇ। ਸਾਹਮਣੇ ਤੁਸੀਂ ਦੇਖੋਗੇ ਇੱਕ ਹੋਰ ਕਿਸ਼ਤੀ ਹੈ, ਬਿਲਕੁਲ ਤਿਆਰ ਹੋ ਚੁੱਕੀ ਹੈ, ਜੋ ਕਿ ਹੁਣ ਇੱਧਰਲੇ ਪਾਸੇ ਰੱਖੀ ਜਾਵੇਗੀ। ਇੱਧਰ ਪਹਿਲਾਂ ਹੀ ਜਿਹੜੀਆਂ ਦੋ ਕੁਰਸੀਆਂ ਨੇ, ਦੋ ਮਾਫ ਕਰਨਾ ਕਿਸ਼ਤੀਆਂ ਨੇ ਜਿਹੜੀਆਂ ਤੁਸੀਂ ਦੇਖੋਗੇ ਕਿ ਇੱਥੇ ਤਿਆਰ ਬਰ ਤਿਆਰ ਖੜੀਆਂ ਨੇ। ਤੁਹਾਨੂੰ ਮੈਂ ਇਹ ਵੀ ਦੱਸ ਦੇਵਾਂ ਕਿ ਇੱਥੇ ਸਿਰਫ ਕਿਸ਼ਤੀਆਂ ਨਹੀਂ ਬਲਕਿ ਤੁਸੀਂ ਹੁਣ ਤੱਕ ਤਸਵੀਰਾਂ ਦੇ ਵਿੱਚ ਇਹ ਦੇਖਿਆ ਹੋਣਾ ਕਿ ਜਦੋਂ ਪਸ਼ੂਆਂ ਨੂੰ ਰੈਸਕਿਊ ਕੀਤਾ ਜਾਂਦਾ ਤਾਂ ਇੱਕ ਬਹੁਤ ਵੱਡਾ ਬੇੜਾ ਹੁੰਦਾ ਕਿ ਬੇੜੇ ਦੇ ਉੱਪਰ ਪਸ਼ੂ ਲਿਆਂਦੇ ਜਾਂਦੇ ਨੇ ਤੇ ਉਹਨਾਂ ਨੂੰ ਰੈਸਕਿਊ ਕੀਤਾ ਜਾਂਦਾ, ਤਾਂ ਉਹ ਬੇੜਾ ਵੀ ਇਸੇ ਫੈਕਟਰੀ ਦੇ ਵਿੱਚ ਤਿਆਰ ਕੀਤਾ ਜਾ ਰਿਹਾ। ਉਹ ਤਸਵੀਰਾਂ ਵੀ ਇਸ ਸਮੇਂ ਤੁਸੀਂ ਸਕਰੀਨ ਤੇ ਦੇਖ ਰਹੇ ਹੋਵੋਗੇ। ਤਾਂ ਵੱਡਾ ਉਪਰਾਲਾ ਇੱਥੇ ਕੀਤਾ ਜਾ ਰਿਹਾ ਇਸ ਫੈਕਟਰੀ ਦੇ ਵਿੱਚ। ਇਸ ਫੈਕਟਰੀ ਦੇ ਜਿਹੜੇ ਮਾਲਕ ਨੇ, ਜਿਨ੍ਹਾਂ ਦੇ ਵੱਲੋਂ ਇਹ ਪਹਿਲ ਕਦਮੀ ਕੀਤੀ ਗਈ ਹੈ ਪੰਜਾਬ ਦੇ ਪਿੰਡਾਂ ਦੇ ਲਈ, ਪੰਜਾਬ ਦੇ ਲੋਕਾਂ ਦੇ ਲਈ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਾਡੀ ਕੋਸ਼ਿਸ਼ ਤਾਂ ਸੀ ਕਿ ਜਿੱਥੇ ਇਹ ਕਿਸ਼ਤੀਆਂ ਬਣ ਰਹੀਆਂ ਨੇ ਕਿ ਉੱਥੇ ਖੜ ਕੇ ਹੀ ਗੱਲਬਾਤ ਕਰੀਏ, ਪਰ ਰੌਲਾ ਬਹੁਤ ਹੋ ਰਿਹਾ ਕਿਉਂਕਿ ਬਹੁਤ ਸਾਰੀਆਂ ਮਸ਼ੀਨਾਂ ਆਪਣਾ ਜਿਹੜਾ ਕੰਮ ਕਰ ਰਹੀਆਂ ਨੇ ਤੇ ਸਾਡੀ ਕੋਸ਼ਿਸ਼ ਇਹ ਵੀ ਹੈ ਕਿ ਜਿਹੜਾ ਵਿਘਨ ਕੰਮਾਂ ਦੇ ਵਿੱਚ ਨਾ ਪਵੇ, ਮਸ਼ੀਨਾਂ ਦੇ ਵਿੱਚ ਨਾ ਪਵੇ, ਤਾਂ ਜੋ ਜਲਦ ਤੋਂ ਜਲਦ ਇਹ ਕਿਸ਼ਤੀਆਂ ਤਿਆਰ ਹੋਣ। ਤਾਂ ਇਸ ਕਰਕੇ ਜਿਹੜਾ ਮੁੱਖ ਦਫ਼ਤਰ ਹੈ, ਦਫ਼ਤਰ ਦੇ ਵਿੱਚ ਮਾਲਕ ਬੈਠੇ ਨੇ ਫੈਕਟਰੀ ਦੇ, ਤਾਂ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿਉਂਕਿ ਇੱਕ ਵੱਡੀ ਪਹਿਲ ਕਦਮੀ ਉਹਨਾਂ ਉਹਨਾਂ ਦੇ ਵੱਲੋਂ ਜਿਹੜੀ ਪੰਜਾਬ ਨੂੰ ਲੈ ਕੇ ਕੀਤੀ ਗਈ ਹੈ। ਤਾਂ ਗੱਲਬਾਤ ਕਰਾਂਗੇ। ਤਸਵੀਰਾਂ ਤੁਹਾਨੂੰ ਦਿਖਾਈਆਂ ਨੇ ਕਿ ਕਿਸ ਤਰੀਕੇ ਦੇ ਨਾਲ ਇਹ ਕਿਸ਼ਤੀਆਂ ਤਿਆਰ ਕੀਤੀਆਂ ਜਾ ਰਹੀਆਂ ਨੇ, ਤਾਂ ਉੱਥੇ ਜਿਹੜਾ ਪਸ਼ੂਆਂ ਵਾਲਾ ਬੇੜਾ ਤੁਸੀਂ ਦੇਖਿਆ ਹੋਣਾ, ਤਾਂ ਉਹ ਵੀ ਜਿਹੜਾ ਇੱਥੇ ਤਿਆਰ ਕੀਤਾ ਜਾ ਰਿਹਾ ਹੈ। ਸਰ, ਸਭ ਤੋਂ ਪਹਿਲਾਂ ਸਵਾਗਤ ਹੈ ਤੇ ਸਭ ਤੋਂ ਪਹਿਲਾਂ ਆਪਣਾ ਨਾਮ ਦੱਸ ਦਿਓ।
ਸਤਿ ਸ੍ਰੀ ਅਕਾਲ ਜੀ, ਮੇਰਾ ਨਾਮ ਪ੍ਰਿਤਪਾਲ ਸਿੰਘ ਹੰਸਪਾਲ ਹੈਗਾ ਜੀ।
ਪ੍ਰਿਤਪਾਲ ਜੀ, ਉੱਦਾਂ ਗੱਲ ਕਰਦੇ ਹਾਂ ਇਸ ਫੈਕਟਰੀ ਦੀ ਤਾਂ ਇੱਥੇ ਜਿਹੜਾ ਕੰਮ ਸੀ ਰੇਲਵੇ ਦਾ ਹੁੰਦਾ ਸੀ, ਰੇਲਵੇ ਨੂੰ ਲੈ ਕੇ ਚੀਜ਼ਾਂ ਤਿਆਰ ਹੁੰਦੀਆਂ ਸੀ। ਇਹ ਕਦੋਂ ਤੋਂ ਤੁਸੀਂ ਕਿਸ਼ਤੀਆਂ ਵਾਲਾ ਪਹਿਲ ਕਦਮੀ ਕਰ ਰਹੇ ਹੋ? ਕਦੋਂ ਤੋਂ ਇੱਥੇ ਫੈਕਟਰੀ ਦੇ ਵਿੱਚ ਕਿਸ਼ਤੀਆਂ ਬਣਨੀਆਂ ਸ਼ੁਰੂ ਹੋ ਗਈਆਂ?
ਅਸਲ ਦੇ ਵਿੱਚ ਪਿੱਛੇ ਤੇਈ ਦੇ ਵਿੱਚ ਹੜ੍ਹ ਆਏ ਸੀਗੇ ਨਾ ਜਦੋਂ, ਅਤੇ ਅਸੀਂ ਉੱਦਾਂ ਹੀ ਬੰਨਾਂ ਦੇ ਉੱਤੇ ਗਏ ਅਤੇ ਉੱਥੇ ਰਾਣਾ ਇੰਦਰ ਪ੍ਰਤਾਪ ਲੱਗੇ ਹੋਏ ਸੀ ਬੰਨ੍ਹ ਲਾਉਣ।
ਜੀ।
ਮੈਂ ਉਸ ਅੱਗੇ ਵੀ ਕਿਹਾ ਹੁੰਦਾ ਕਿ ਸਿਆਸੀ ਤੌਰ 'ਤੇ ਨਹੀਂ, ਚਲੋ ਵਧੀਆ ਬੰਦੇ ਦੀ ਸਿਫਤ ਵੀ ਕਰਨੀ ਚਾਹੀਦੀ ਹੈਗੀ ਆ। ਅਤੇ ਉਹਨਾਂ ਨੇ ਕਿਹਾ ਇਹ ਕਿ ਹੰਸਪਾਲ ਭਾਜੀ ਯਾਰ ਕੋਈ ਇਹੋ ਜਿਹੀ ਚੀਜ਼ ਬਣਾਈਏ ਜਿਹੜੀ ਮਲਟੀਪਰਪਜ਼ ਜੀ ਕੰਮ ਆਵੇ ਕੁਛ। ਫਿਰ ਅਸੀਂ ਉੱਥੇ ਇੱਕ ਬੇੜਾ ਤਿਆਰ ਕੀਤਾ ਵੱਡਾ, ਕਿ ਜਿਹਦੇ ਵਿੱਚ ਅਸੀਂ ਬੰਨ੍ਹ ਦੇ ਉੱਤੇ ਲਿਜਾ ਕੇ ਅਤੇ ਵਿੱਚ ਬੋਰੀਆਂ ਰੱਖ ਕੇ ਸੁੱਟ ਸੁੱਟੀਏ, ਯਾਨੀ ਕਿ ਮਿੱਟੀ ਦੀਆਂ।
ਮਿੱਟੀ ਦੀਆਂ।
ਚਲੋ ਉਹ ਹੜ੍ਹ ਹੁੜ੍ਹ ਤੇ ਸੀਗਾ, ਪਰ ਅਸੀਂ ਬਾਅਦ 'ਚ ਦੇਖਿਆ ਕਿ ਹੋਰ ਕੰਮਾਂ ਲਈ ਵੀ ਬੜਾ ਕਾਰਗਰ ਸਿੱਧ ਹੋ ਗਿਆ ਉਦੋਂ, ਕਿ ਪਸ਼ੂ ਲਿਆਉਣ ਦੇ ਕੰਮ ਲਈ, ਡੰਗਰ ਲਿਆਉਣ ਦੇ, ਅਤੇ ਇੱਥੋਂ ਤੱਕ ਉਹ ਭਾਰ ਇੰਨਾ ਚੱਕਦੇ ਆ ਕਿ ਵੀਹ ਵੀਹ ਟਨ ਮਾਲ ਚੱਕ ਲਿਆ, ਪੋਕਲੇਨਾਂ ਵਗੈਰਾ ਵੀ ਲੈ ਗਏ ਅਸੀਂ ਉਹਦੇ 'ਤੇ।
ਜੀ
ਫਿਰ ਅਸੀਂ ਉਦੋਂ ਛੋਟੀਆਂ ਕਿਸ਼ਤੀਆਂ ਵੀ ਬਣਾਈਆਂ, ਵੀਹ ਪੱਚੀ ਬਣਾਈਆਂ ਸੀ ਉਦੋਂ। ਅਤੇ ਐਤਕੀ ਦੇਖਿਆ ਕਿ ਹਾਲਾਤ ਉਹਦੇ ਤੋਂ ਵੀ ਮਾੜੇ ਹੈਗੇ ਆ।
ਬਿਲਕੁਲ।
ਅਤੇ ਫਿਰ ਐਵੇਂ ਮਨ ਦੇ ਵਿੱਚ ਆਇਆ ਕਿ ਯਾਰ ਪੰਜਾਬ ਤੋਂ ਹੀ ਖਾਂਦੇ ਹਾਂ ਅਤੇ ਇੱਥੇ ਲਾ ਜਾਣਾ ਵਾ ਅਤੇ ਇੱਥੇ ਰਹਿ ਜਾਣਾ ਵਾ, ਅਤੇ ਆਪਾਂ ਇੱਕ ਹਿੰਮ ਹੱਲਾ ਇੱਧਰ ਵੀ ਮਾਰ ਲਈਏ ਬਾਕੀ ਕੰਮ ਛੱਡ ਕੇ।
ਅੱਛਾ ਪ੍ਰਿਤਪਾਲ ਜੀ, ਤੁਸੀਂ ਜਿਹੜਾ ਪਹਿਲ ਕਦਮੀ ਕੀਤੀ ਹੈ, ਇਹ ਕਿੰਨੀਆਂ ਕੁ ਕਿਸ਼ਤੀਆਂ ਨੇ ਜਿਹੜੀਆਂ ਹੁਣ ਤੱਕ ਤੁਸੀਂ ਤਿਆਰ ਕਰ ਚੁੱਕੇ ਹੋ ਜਦੋਂ ਤੋਂ ਇਹ ਹੜ੍ਹਾਂ ਦੇ ਵਿੱਚ ਲੱਗੇ ਹੋਏ ਹੋ?
ਇਹ ਤੀਹ ਪੈਂਤੀ ਕਿਸ਼ਤੀਆਂ ਹੋ ਗਈਆਂ, ਸਾਡਾ ਟਾਰਗੇਟ ਤਾਂ ਅੱਗੇ ਸੌ ਕੁ ਤੱਕ ਦਾ ਸੀਗਾ, ਤੀਹ ਚਾਲੀ ਹੋਰ ਹੋ ਜਾਣਗੀਆਂ, ਕਿਉਂਕਿ ਉਹ ਰੋਜ਼ ਦੀਆਂ ਵੀ ਪੱਚੀ ਬਣਦੀਆਂ, ਪਰ ਲੋੜ ਬਹੁਤ ਜ਼ਿਆਦਾ ਹੈਗੀ ਆ ਸਾਡੇ ਹਿਸਾਬ ਦੇ ਨਾਲ।
ਜੀ।
ਅਤੇ ਚਾਰ ਕੁ ਦਿਨ ਦਾ ਕੰਮ ਹੈਗਾ ਵਾ, ਯਾਨੀ ਕਿ ਜਿਹੜੀ ਜ਼ਿਆਦਾ ਲੋੜ ਹੈਗੀ ਆ ਉਹ ਪੂਰੀ ਹੋਣੀ ਚਾਹੀਦੀ। ਅਸੀਂ ਤਾਂ ਵਾਹ ਲਾ ਰਹੇ ਹਾਂ ਜਿੰਨੀ ਲਾ ਰਹੇ ਹੈਗੇ ਆ। ਹੁਣ ਤਾਂ ਅਨਲਿਮਟਿਡ ਜਿਹਾ ਖੋਲ੍ਹ ਦਿੱਤਾ ਕੰਮ ਕਿ ਚੱਲਣ ਦਿਓ, ਚਲੋ ਕੋਈ ਨਹੀਂ, ਠੀਕ ਆ, ਜਦੋਂ ਤੱਕ ਹੈਗਾ ਭੀੜ ਪਈ ਹੈਗੀ ਆ ਅਤੇ ਇਹ ਚੱਲੇ।
ਅੱਛਾ, ਹੁਣ ਤੱਕ ਜ਼ਿਕਰ ਕਰੀਏ ਜਦੋਂ ਤੇ ਕਿਸ਼ਤੀਆਂ ਇੱਥੇ ਤਿਆਰ ਹੋ ਰਹੀਆਂ ਨੇ, ਬਣਾਈਆਂ ਜਾ ਰਹੀਆਂ ਨੇ, ਕਿੰਨੇ ਕੁ ਲੋੜਵੰਦ ਨੇ ਜੋ ਇੱਥੇ ਪਹੁੰਚੇ ਨੇ ਕਿਸ਼ਤੀਆਂ ਲੈਣ ਦੇ ਲਈ, ਜਾਂ ਮੈਂ ਆਖਾਂ ਕਿ ਕਿੰਨੀਆਂ ਕੁ ਕਿਸ਼ਤੀਆਂ ਤੁਸੀਂ ਇੱਥੋਂ ਜਿਹੜੀਆਂ ਦੇ ਚੁੱਕੇ ਹੋ?
ਅਸਲ 'ਚ ਲੋੜਵੰਦ ਤੱਕ ਪਹੁੰਚਦੀ ਨਹੀਂ ਆ।
ਹੂੰ
ਅਸਲ 'ਚ ਲੋੜਵੰਦ ਬੰਦਾ ਲਿਜਾਵੇ ਨਾ ਤਾਂ ਫਿਰ ਕੋਈ ਹੁੰਦਾ ਨਹੀਂ ਮਨ ਨੂੰ।
ਜੀ।
ਸਾਡੇ ਜਿੱਦਾਂ ਬਾਊਪੁਰ ਦੇ ਵਿੱਚ ਹੀ ਹੈਗੀਆਂ, ਉੱਥੇ ਪੰਦਰਾਂ ਵੀਹ ਕਿਸ਼ਤੀਆਂ ਪਹਿਲੇ ਚੱਲ ਰਹੀਆਂ ਅਤੇ ਉਹ ਸੱਜਣ ਕੁਛ ਜਾਣਦੇ ਹੀ ਹੁੰਦੇ ਆ, ਅਤੇ ਉਹ ਪਿੰਡਾਂ ਦੇ ਵਿੱਚ ਹੀ ਜਿੱਦਾਂ ਹੁੰਦੀ ਕਿ ਉਹਦੇ ਘਰ ਕਿਸ਼ਤੀ ਖੜ੍ਹੀ, ਮੇਰੇ ਵੀ ਹੋਣੀ ਚਾਹੀਦੀ ਆ।
ਹੂੰ ਹੂੰ ਹੂੰ
ਪਰ ਇਹ ਭਾਈਆਂ ਨੂੰ ਕਹਿ ਦੇਵਾਂ ਕਿ ਮੈਂ ਇਹ ਟਰੈਕਟਰ ਨਹੀਂ ਹੈਗਾ, ਇਹ ਲੋੜ ਹੈਗੀ ਜਾਨ ਬਚਾਉਣ ਲਈ, ਫਸਟ ਏਡ ਹੈਗੀ ਆ, ਪਿੰਡ ਦੇ ਵਿੱਚ ਇੱਕ ਅੱਧੀ ਬਹੁਤ ਹੁੰਦੀ ਹੈਗੀ ਆ, ਅਤੇ ਇੱਦਾਂ ਨਾ ਕਰਿਆ ਕਰਨ।
ਜੀ, ਬਿਲਕੁਲ।
ਉਸ ਫਿਰ ਦੋ ਹੋਰ ਲਿਜਾ ਕੇ ਉਹ ਅਗਰ ਦੂਜਾ ਕਹਿੰਦਾ ਕਿ ਜੀ ਅਤੇ ਜੀ ਉਹਨਾਂ ਨੂੰ ਦੇ ਤੀ, ਸਾਨੂੰ ਨਹੀਂ ਦਿੱਤੀ। ਫਿਰ ਅਸੀਂ ਇਹ ਚੈਪਟਰ ਕਲੋਜ਼ ਕੀਤਾ ਕਿ ਅਸੀਂ ਕਹਿੰਦੇ ਕਿ ਕੋਈ ਮੋਹਤਵਰ ਬੰਦੇ ਇਲਾਕੇ ਦੇ ਹੋਣ, ਉਹੀ ਆਉਣ ਅਤੇ ਉਹੀ ਕਿਸ਼ਤੀ ਲੈ ਕੇ ਜਾਣ।
ਹੂੰ ਹੂੰ
ਯਾਨੀ ਕਿ ਜਿੱਦਾਂ ਬੱਚੇ ਆ, ਬੱਚਿਆਂ ਨੂੰ ਵੀ ਸ਼ੌਂਕ ਸੇਵਾ ਦਾ ਉਤਸ਼ਾਹ ਹੈਗਾ।
ਜੀ
ਖੈਰ ਯੂਥ ਦੇ ਵਿੱਚ ਉਤਸ਼ਾਹ ਬਹੁਤ ਹੈਗਾ ਵਾ, ਪਰ ਯੂਥ ਦੇ ਵਿੱਚ ਇੱਕ ਬ ਬਚਪਨਾ ਵੀ ਹੁੰਦਾ ਵਾ, ਕੋਈ ਗੱਲਾਂ ਵਿਸਰ ਜਾਂਦੀਆਂ ਵਾ, ਟੌਰ ਟੱਪੇ 'ਚ ਪੈ ਜਾਂਦੇ ਆ ਕਿ ਲੰਗਰ ਲੈ ਕੇ ਜਾਣਾ ਜਾਂ ਪਾਣੀ ਲੈ ਕੇ ਜਾਣਾ ਜਾਂ ਪਿੱਛੇ ਕਿਸ਼ਤੀ ਵੀ ਪਈ ਹੋਵੇ ਟਰਾਲੀ ਦੇ।
ਬਿਲਕੁਲ। ਬਿਲਕੁਲ।
ਉਹ ਤੋਂ ਆਪਾਂ ਨੂੰ ਹਜੇ ਥੋੜ੍ਹਾ ਗੁਰੇਜ਼ ਕਰਨਾ ਚਾਹੀਦਾ ਵਾ। ਟੌਰ ਟੱਪੇ ਵਾਲੇ ਕੰਮ ਬਾਅਦ 'ਚ ਕਰ ਲਾਂਗੇ, ਪਹਿਲੇ ਪੰਜਾਬ ਸਾਂਭ ਲਈਏ ਆਪਾਂ, ਹੈ ਨਾ। ਇਹ
ਬਿਲਕੁਲ। ਅੱਛਾ, ਇਹ ਕਿਸ਼ਤੀਆਂ ਮੈਂ ਦੇਖ ਰਿਹਾ ਸੀ ਇੱਥੇ ਤਿਆਰ ਹੋ ਰਹੀਆਂ ਨੇ, ਇੱਕ ਬੇੜਾ ਵੀ ਇੱਥੇ ਮੈਂ ਉਧਰਲੇ ਪਾਸੇ ਦੇਖਿਆ ਕਿ ਤਿਆਰ ਹੋ ਰਿਹਾ, ਜਿਹਦੇ ਨਾਲ ਪਸ਼ੂਆਂ ਨੂੰ ਜਿਹੜਾ ਰੈਸਕਿਊ ਕੀਤਾ ਜਾ ਰਿਹਾ। ਸਭ ਤੋਂ ਪਹਿਲਾਂ ਆਪਾਂ ਕਿਸ਼ਤੀਆਂ ਦੀ ਗੱਲ ਕਰਦੇ ਹਾਂ, ਜ਼ਿਕਰ ਕਰਦੇ ਹਾਂ। ਇਹ ਕਿਸ਼ਤੀਆਂ ਨੂੰ ਥੋੜ੍ਹਾ ਜਿਹਾ ਦੱਸੋ ਕਿ ਕਿਸ ਤਰੀਕੇ ਦੇ ਨਾਲ ਆਪਰੇਟ ਹੁੰਦੀਆਂ ਨੇ, ਚੱਪੂ ਹੈ ਜਾਂ ਫਿਰ ਮੋਟਰ ਦੇ ਨਾਲ ਹੀ ਚੱਲਦੀਆਂ ਨੇ?
ਇਹ ਮੋਟਰ ਅਤੇ ਚੱਪੂ ਦੇ ਦੋਵਾਂ ਨਾਲ ਹੀ ਚੱਲ ਸਕਦੀਆਂ। ਮੋਟਰਾਂ ਹੁਣ ਲੱਭਣ ਨਹੀਂ ਡਈਆਂ ਵਾ, ਪਤਾ ਨਹੀਂ ਕੀ ਗੱਲ ਹੋ ਗਿਆ ਕਿ ਯਾਨੀ ਕਿ ਸਮਝ ਨਹੀਂ ਆਈ ਇਸ ਗੱਲ ਦੀ।
ਅਤੇ ਜੇ ਹੈਗੀਆਂ ਵਾ ਤਾਂ ਬਹੁਤ ਮਹਿੰਗੀਆਂ ਹੈਗੀਆਂ, ਜਿੰਨੇ ਦੀ ਮੋਟਰ ਆ ਉਨੇ 'ਚ ਦਸ ਕਿਸ਼ਤੀਆਂ ਵੜ ਜਾਂਦੀਆਂ, ਇੰਨਾ ਫਰਕ ਹੈਗਾ ਵਾ।
ਜੀ। ਅੱਛਾ,
ਅਤੇ ਹੁਣ ਇਹ ਹੀ ਹੈਗਾ ਕਿ ਆਪਾਂ ਵਕਤ ਕੱਢੀਏ, ਭਾਵੇਂ ਡੰਡੇ ਨਾਲ ਚਲਾਈਏ, ਚੱਪੂ ਨਾਲ ਚਲਾਈਏ ਅਤੇ ਇਹਨੂੰ ਚਲਾਈਏ, ਯਾਨੀ ਕਿ ਵਰ
ਮਤਲਬ ਵੈਸੇ ਉੱਦਾਂ ਚੱਪੂ ਨਾਲ ਵੀ ਕੋਈ ਦਿੱਕਤ ਆਉਣ ਵਾਲੀ ਨਹੀਂ।
ਕੋਈ ਦਿੱਕਤ ਨਹੀਂ ਆਉਂਦੀ ਹੈ। ਬਾਕੀ ਇੱਕ ਗੱਲ ਹੈਗੀ ਆ ਕਿ ਕਿਸ਼ਤੀ ਨੂੰ ਸਿਆਣਾ ਬੰਦਾ ਹੀ ਚਲਾਵੇ, ਕਿਉਂਕਿ ਇਹ ਜੇ ਤਾਰਨ ਵਾਲੀ ਹੈਗੀ ਆ ਤਾਂ ਡੋਬਣ ਵਾਲੀ ਵੀ ਇਹ ਹੀ ਹੈਗੀ ਆ, ਕਿਉਂਕਿ ਜੇ ਬੰਦੇ ਜ਼ਿਆਦਾ ਬਹਿ ਗਏ, ਅਨਨਸੈਸਰੀ ਭਾਰ ਪਾ ਕੇ ਦੇਖ ਲਿਆ, ਮੁੜ ਕੇ ਹਾਸੋਹੀਣੀ ਜਿਹੀ ਗੱਲ ਹੋ ਜਾਂਦੀ ਆ ਅਤੇ ਸਾਡੇ ਲਈ ਵੀ ਕਾਫੀ ਪ੍ਰੋਬਲਮ ਹੋ ਸਕਦੀ ਹੈ ਕਿ ਕਹਿਣ ਕਿ ਯਾਰ ਉੱਥੋਂ ਕਿਸ਼ਤੀ ਲਿਆਂਦੀ ਸੀ ਜਾਂ ਡੁੱਬ ਗਈ।
ਜੀ। ਹੂੰ, ਬਿਲਕੁਲ।
ਅਤੇ ਇਸ ਗੱਲ ਦਾ ਵੀ ਖਾਸ ਕਰਕੇ ਧਿਆਨ ਰੱਖਣਾ ਚਾਹੀਦਾ ਕਿ ਸਿਆਣਾ ਬੰਦਾ ਹੀ, ਯਾਨੀ ਕਿ ਪਿੰਡਾਂ ਦੇ ਵਿੱਚ ਸਿਆਣੇ ਬੰਦੇ ਵੀ ਹੁੰਦੇ ਆ ਜਿਨ੍ਹਾਂ ਨੂੰ ਪਤਾ ਹੁੰਦਾ ਵਾ, ਉਹੋ ਹੀ ਯਾਨੀ ਕਿ ਇਹਨੂੰ ਆਪਰੇਟ ਕਰਨ।
ਅੱਛਾ, ਇਹਦੀ ਅ, ਪ੍ਰਿਤਪਾਲ ਜੀ ਕਪੈਸਿਟੀ ਦੀ ਗੱਲ ਕਰੀਏ, ਜਦੋਂ ਆਪਾਂ ਦੇਖਦੇ ਹਾਂ ਕਿ ਬਹੁਤ ਸਾਰੇ ਜਿਹੜੇ ਪਿੰਡਾਂ ਦੇ ਵਿੱਚ, ਘਰਾਂ ਦੇ ਵਿੱਚ ਲੋਕ ਫਸੇ ਨੇ, ਤਾਂ ਇਸੇ ਇਸ ਤਰ੍ਹਾਂ ਦੀਆਂ ਕਿਸ਼ਤੀਆਂ ਨੇ ਜਿਨ੍ਹਾਂ ਦੇ ਰਾਹੀਂ ਰਾਸ਼ਨ ਉਹਨਾਂ ਤੱਕ ਪਹੁੰਚਾਇਆ ਜਾ ਰਿਹਾ। ਕਪੈਸਿਟੀ ਦੀ ਗੱਲ ਕਰੀਏ, ਇੱਕ ਵਾਰ ਦੇ ਵਿੱਚ ਕਿੰਨੇ ਕੁ ਬੰਦੇ ਨੇ ਜਿਹੜੇ ਸੇਫਲੀ ਇਸ ਦੇ ਵਿੱਚ ਜਾ ਸਕਦੇ ਨੇ?
ਇਹ 'ਚ ਸੱਤ ਅੱਠ ਕੁਇੰਟਲ ਸਮਾਨ ਜਾ ਸਕਦਾ ਵਾ, ਯਾਨੀ ਕਿ ਜੇ ਅੱਠ ਬੰਦੇ ਉੱਦਾਂ ਜਾ ਸਕਦੇ ਆ, ਯਾਨੀ ਕਿ ਜੇ ਦੋ ਹੈਗੇ ਆ ਤਾਂ ਫਿਰ ਪੰਜ ਕੁਇੰਟਲ ਮਾਲ ਉੱਦਾਂ ਪਾ ਸਕਦੇ ਹੋ ਤੁਸੀਂ, ਯਾਨੀ ਕਿ ਨਾ ਕੋਈ, ਜਾਂ ਕਿ ਦੋ ਬੋਰੇ ਚਾਰੇ ਦੇ ਰੱਖ ਲਏ, ਉੱਦਾਂ ਹੋ ਗਿਆ।
ਜੀ।
ਯਾਨੀ ਕਿ ਜੇ ਘਰ ਦਾ ਸਮਾਨ ਵੀ ਕੱਢਣਾ ਹੈਗਾ ਜਾਂ ਇੱਕ ਡੰਗਰ ਵੀ ਲੱਦ ਕੇ ਲਿਆ ਸਕਦੇ ਤੁਸੀਂ ਇੱਕ ਅੱਧਾ, ਯਾਨੀ ਕਿ ਵਿੱਚ ਇਹਦੇ ਵਿੱਚ ਇਹ ਤਾਂ।
ਜੀ। ਤੇ ਉਹ ਦੂਜੇ ਪਾਸੇ ਆਪਾਂ ਬੇੜਾ ਵੀ ਦੇਖਿਆ ਇੱਕ, ਪਹਿਲਾਂ ਵੀ ਤੁਸੀਂ ਬਾਊਪੁਰ ਦੇ ਵਿੱਚ ਇੱਕ ਬੇੜਾ ਚੱਲ ਰਿਹਾ ਜਿਸ ਦੇ ਨਾਲ ਡੰਗਰਾਂ ਨੂੰ, ਪਸ਼ੂਆਂ ਨੂੰ ਜਿਹੜਾ ਰੈਸਕਿਊ ਕੀਤਾ ਜਾ ਰਿਹਾ ਹੈ। ਇਹ ਬੇੜੇ ਦਾ ਵੀ ਥੋੜਾ ਜਿਹਾ ਦੱਸੋ ਕਿ ਇਹ ਵੀ ਮੋਟਰ ਦੇ ਨਾਲ ਹੀ ਚੱਲਦਾ ਹੋਣਾ ਜਾਂ ਇੰਜਨ ਲੱਗਦਾ ਵੱਡਾ?
ਇਹ ਇੰਜਣ ਖੈਰ ਲੱਭਿਆ ਨਹੀਂ ਸਾਨੂੰ ਵੱਡਾ ਇੰਜਣ, ਅਸੀਂ ਲੱਭਦੇ ਰਹੇ ਅਤੇ ਜੇ ਆਉਣਾ ਇੰਜਣ ਨੂੰ ਤਾਂ ਉਹਨੂੰ ਟਾਈਮ ਕਾਫੀ ਲੱਗ ਜਾਂਦਾ ਵਾ, ਜੇ ਬੰਬੇ ਸਾਈਡ ਤੋਂ ਜਾਂ ਗੁਜਰਾਤ ਸਾਈਡ ਤੋਂ ਮੰਗਵਾਉਂਦੇ ਹੈਗੇ ਆ।
ਜੀ।
ਫਿਰ ਅਸੀਂ ਕੋਈ ਸਿਸਟਮ ਲਾਉਣ ਲੱਗੇ ਹਾਂ ਕਿ ਇਹਦੇ ਪਿੱਛੇ ਟਰੈਕਟਰ ਹੀ ਫਿੱਟ ਕਰਨ ਲੱਗੇ ਹਾਂ ਪੈਡਲ ਲਾ ਕੇ, ਅਤੇ ਉਹਦੇ ਨਾਲ ਚੱਲੂਗਾ, ਹੰਡਰਡ ਪਰਸੈਂਟ ਚੱਲੂਗਾ।
ਹੈ ਹੈ ਦੇਸੀ ਜੁਗਾੜ ਲਾ ਕੇ ਫਿੱਟ
ਦੇਸੀ ਜੁਗਾੜ ਆ, ਮੌਕੇ 'ਤੇ ਜੋ ਸੂਤ ਆਵੇਗਾ ਉਹ ਹੀ ਕਰ ਲੈਣਾ ਚਾਹੀਦਾ ਵਾ ਜੀ।
ਹੈ। ਬਿਲਕੁਲ ਬਿਲਕੁਲ, ਚੀਜ਼ ਬਣਨੀ ਚਾਹੀਦੀ ਹੈ, ਉਸ ਤਰੀਕੇ ਦੀ ਮਦਦ ਹੋਣੀ ਚਾਹੀਦੀ ਹੈ, ਕਿਉਂਕਿ ਆਪਾਂ ਸੋਚ ਹੀ ਲੈ ਕੇ ਚੱਲੇ ਹਾਂ। ਆ ਜਿਹੜਾ ਬੇੜੇ ਦਾ ਇੱਥੇ ਜ਼ਿਕਰ ਹੋ ਰਿਹਾ, ਉਸ ਤੇ ਕਿੰਨਾ ਕੁ ਸਮਾਂ ਲੱਗਦਾ? ਕਿਉਂਕਿ ਕਿਸ਼ਤੀ ਦੇ ਆਕਾਰ ਦੇ ਕੰਪੈਰੀਜ਼ਨ ਆਪਾਂ ਦੇਖੀਏ ਕਾਫੀ ਵੱਡਾ ਵੀ ਹੈ।
ਕਿਸ਼ਤੀਆਂ ਤਾਂ ਕਿਸ਼ਤੀਆਂ ਤਾਂ ਦਿਹਾੜੀ ਕੁ 'ਚ ਵੀਹ ਪੱਚੀ ਹੋ ਜਾਂਦੀਆਂ ਤਿਆਰ।
ਹੈ।
ਬੇੜੇ ਨੂੰ ਅਸੀਂ ਚਾਰ ਕੁ ਦਿਨ ਲਾਏ ਹੈਗੇ ਆ, ਚਾਰ ਦਿਨ ਦੇ ਵਿੱਚ ਕਰ ਲਿਆ ਇਕੱਠਾ, ਯਾਨੀ ਕਿ
ਜੀ।
ਯਾਨੀ ਕਿ ਸ਼ੁੱਕਰਵਾਰ ਨੂੰ, ਸ਼ਨੀ ਸ਼ਨੀਵਾਰ ਨੂੰ ਹੀ ਲੱਗੇ ਸੀਗੇ ਅਸੀਂ ਅਤੇ ਹੋ ਗਿਆ ਤਿਆਰ, ਅੱਜ ਕੱਢ ਦੇਣਾ ਬਾਹਰ।
ਹੈ। ਅੱਛਾ ਪ੍ਰਿਤਪਾਲ ਜੀ, ਆਪਾਂ ਇਹ ਵੀ ਦੇਖਦੇ ਹੁੰਦੇ ਹਾਂ ਕਿ ਜਦੋਂ ਇਸ ਤਰੀਕੇ ਦੀਆਂ ਚੀਜ਼ਾਂ ਬਣਦੀਆਂ ਨੇ ਤਾਂ ਜਿਨ੍ਹਾਂ ਦੇ ਵੱਲੋਂ ਬਣਾਈਆਂ ਜਾਂਦੀਆਂ ਨੇ, ਕਈ ਵਾਰ ਬੜਾ ਹੀ ਪਿਆਰ ਦੇ ਨਾਲ ਕੁਝ ਨਾਮ ਉਹਨਾਂ ਚੀਜ਼ਾਂ ਨੂੰ ਦੇ ਦਿੱਤਾ ਜਾਂਦਾ ਹੈ, ਫਿਰ ਚਾਹੇ ਕਿਸ਼ਤੀ ਹੋਵੇ ਜਾਂ ਕੋਈ ਵੀ ਕੋਈ ਚੀਜ਼ ਬਣਦੀ ਹੋਵੇ। ਤੁਸੀਂ ਅ, ਹੜ੍ਹਾਂ ਦੀ ਮਾਰ ਦੇ ਵਿੱਚ ਇਹ ਮਦਦ ਦੇ ਲਈ ਅੱਗੇ ਆਏ ਹੋ, ਸੋਚ ਰਹੇ ਹੋ, ਇਸ ਦੇ ਲਈ ਕੋਈ ਨਾਮ ਵੀ ਤੁਸੀਂ ਰੱਖਿਆ, ਸੋਚਿਆ ਕੁਝ?
ਹਾਂਜੀ, ਮ- ਨਾਮ ਐਕਚੁਅਲੀ ਕੁਛ ਸਿਆਣੇ ਸੱਜਣ ਹੁੰਦੇ ਆ, ਉਹ ਦੱਸ ਦਿੰਦੇ ਹੈਗੇ ਆ ਜੀ, ਸਾਡੇ ਵੀ ਹੈਗੇ ਆ ਪਿਆਰ ਵਾਲੇ। ਅਤੇ ਇਹਦੇ 'ਤੇ ਨਾਮ ਲਿਖਣ ਲੱਗੇ ਆ ਜੀ, ਹਲੀਮੀਆਂ, ਹਮਦਰਦੀਆਂ ਅਤੇ ਪਿਆਰ ਦੀ ਕਿਸ਼ਤੀ।
ਹੈ।
ਇਹ ਬਿਲਕੁਲ, ਇਹ ਕਿਸ਼ਤੀਆਂ ਦੇ ਵੀ ਲਿਖਿਆ ਜਾਊ, ਬੇੜੇ ਤੇ ਵੀ ਲਿਖਿਆ ਜਾਊ।
ਲਿਖਿਆ ਜਾਊਗਾ ਜੀ, ਬਿਲਕੁਲ ਲਿਖਿਆ ਜਾਊਗਾ, ਇਹੀ ਲਿਖਾਂਗੇ ਜੀ।
ਹਾਂ ਹਾਂ ਅੱਛਾ, ਤੁਹਾਨੂੰ ਕਿਉਂਕਿ ਹੁਣ ਤੱਕ ਤੁਸੀਂ ਦੱਸਿਆ ਕਿ ਬਹੁਤ ਸਾਰੇ ਸੱਜਣ ਨੇ ਜਿਹੜੇ ਅ, ਵਾਕਿਆ ਦੇ ਵਿੱਚ ਲੋੜ ਸੀ ਪਿੰਡਾਂ ਤੱਕ, ਉੱਥੇ ਤੱਕ ਵੀ ਗਈਆਂ ਨੇ। ਦੂਜੇ ਪਾਸੇ ਆਪਾਂ ਦੇਖਦੇ ਹਾਂ ਬਹੁਤ ਸਾਰੇ ਉੱਦਾਂ ਵੀ ਲੈ ਜਾਂਦੇ ਨੇ ਸ਼ੋਅ ਆਫ ਦੇ ਲਈ। ਅ, ਹੁਣ ਤੱਕ ਕਿੰਨੇ ਕੁ ਫੋਨ ਨੇ ਜਿਹੜੇ ਦਿਨ ਦੀ ਘੜੀ ਦੇ ਵਿੱਚ ਆ ਜਾਂਦੇ ਨੇ ਤੁਹਾਨੂੰ?
ਅਸਲ 'ਚ ਫੋਨ ਬਹੁਤ ਆ ਰਹੇ ਆ, ਯਾਨੀ ਕਿ ਤਿੰਨ ਚਾਰ ਸੌ ਫੋਨ ਰੋਜ਼ ਦਾ ਆ ਜਾਂਦਾ ਵਾ।
ਹਾਂ
ਅਤੇ ਹੁਣ ਸਾਡੀ ਮਜਬੂਰੀ ਹੋ ਜਾਂਦੀ ਹੈ ਕਿ ਮੈਂ ਤਾਂ ਹੱਥ ਜੋੜ ਕੇ ਮਾਫੀ ਮੰਗਦਾ ਵਾਂ ਕਿ ਕਈ ਵਾਰੀ ਫੋਨ ਚੱਕ ਨਹੀਂ ਹੁੰਦਾ ਵਾ, ਕਿ ਰੁੱਝੇ ਇੰਨੇ ਹੋਈਦਾ ਵਾ, ਕਿਉਂਕਿ ਦਰਦ ਸਾਰਿਆਂ ਦੇ ਅੰਦਰ ਹੈਗਾ ਵਾ।
ਜੀ ਹਾਂ ਬਿਲਕੁਲ।
ਪਰ ਜਦੋਂ ਇੱਕੋ ਪਿੰਡ ਦੇ ਵਿੱਚੋਂ ਚਾਲੀ ਪੰਜਾਹ ਫੋਨ ਆ ਜਾਂਦੇ, ਫਿਰ ਸਾਨੂੰ ਨਜਾਇਜ਼ ਜਿਹਾ ਲੱਗਦਾ ਵਾ ਕਿ ਯਾਰ ਕੁਛ ਜਾਂ ਅਤੇ ਇਹ ਯਾਨੀ ਕਿ ਥੋੜ੍ਹਾ ਜਿਹਾ ਨਾ ਹਿਸਾਬ ਨਾਲ ਆ ਕਿ ਉਹ ਯਾਨੀ ਕਿ ਇਲਾਕੇ ਦੇ ਮੋਹਤਬਰ ਸੱਜਣ ਨਹੀਂ ਜੀ।
ਹਾਂ ਇੱਕੋ ਪਿੰਡ ਦਾ, ਬਿਲਕੁਲ।
ਵੈਸੇ ਤਾਂ ਸਾਨੂੰ ਜਿੱਦਾਂ ਡੀ ਸੀ ਹੁੰਦੇ, ਸਰਪੰਚ ਹੁੰਦੇ ਜਾਂ ਕੁਛ, ਇਹਨਾਂ ਨੂੰ ਮਿਲ ਕੇ ਯਾਨੀ ਕਿ ਨਾ ਅਪਰੋਚ ਕਰਨੀ ਚਾਹੀਦੀ ਆ।
ਜੀ।
ਜਿਹੜੇ ਡਾਇਰੈਕਟਲੀ ਕਰਦੇ ਆ ਨਾ, ਅਤੇ ਉਹਦੇ 'ਚ ਸਾਨੂੰ ਕਈ ਵਾਰੀ ਨਜਾਇਜ਼ ਲੱਗਦਾ ਵਾ।
ਹਾਂ
ਜਿੱਦਾਂ ਹੁਣ ਸਾਨੂੰ ਪਤਾ ਲੱਗਾ ਸੀਗਾ ਕਿ ਪਿੰਡਾਂ ਦੇ ਵਿੱਚ ਰਾਸ਼ਨ ਦੀਆਂ ਜਿਹਦੇ ਲੋੜ ਹੈ ਨਹੀਂ ਗੀ, ਉਹਦੇ ਤੱਕ ਪੁੱਛ ਪੁੱਜਾ ਨਹੀਂ ਅਤੇ ਟਰਾਲੀ ਰਾਹ 'ਚ ਲੁੱਟ ਹੋ ਗਈ।
ਹਾਂ ਬਹੁਤ ਵਾਰ ਇਹ ਦੇਖਣ ਨੂੰ ਮਿਲਦੇ ਨੇ ਮਾਮਲੇ।
ਇੱਦਾਂ ਦਾ ਇੱਦਾਂ ਦਾ ਹੋ ਜਾਂਦਾ ਵਾ ਨਾ।
ਅੱਛਾ, ਇਹ ਜਿਹੜੀ ਪਹਿਲ ਕਦਮੀ ਆ, ਆਪਾਂ ਤੁਸੀਂ ਇਹ ਪਹਿਲ ਕਦਮੀ ਕਰ ਰਹੇ ਹੋ, ਕਿਉਂਕਿ ਪੰਜਾਬ ਦੇ ਵਿੱਚ ਬਹੁਤ ਸਾਰੇ ਕਾਰਖਾਨੇ ਨੇ, ਬਹੁਤ ਸਾਰੀਆਂ ਫੈਕਟਰੀਆਂ ਨੇ, ਤੁਹਾਨੂੰ ਨਹੀਂ ਲੱਗਦਾ ਕਿ ਕਿਉਂਕਿ ਮੰਨ ਲਓ ਆਪਾਂ ਜਿੱਥੇ kapurthala ਦੇ ਵਿੱਚ ਇਸ ਸਮੇਂ ਬੈਠੇ ਹਾਂ, ਕੋਈ ਫਿਰੋਜ਼ਪੁਰ ਤੋਂ ਲੋੜਵੰਦ ਹੋਵੇਗਾ ਤਾਂ ਉਹ ਪਹਿਲਾਂ ਤਿੰਨ ਚਾਰ ਘੰਟੇ ਲਾ ਕੇ ਇੱਥੇ ਪਹੁੰਚੂ, ਫਿਰ ਵਾਪਸ ਤਿੰਨ ਚਾਰ ਘੰਟੇ ਤੱਕ ਜਾਊਗਾ ਤੇ ਰਸਤੇ ਦੇ ਵਿੱਚ ਪਾਣੀ ਵੀ ਮਿਲਦਾ, ਕਿ ਹੋਰ ਵੀ ਜਿਹੜੀਆਂ ਇੱਥੇ ਫੈਕਟਰੀਆਂ ਨੇ, ਕਾਰਖਾਨੇ ਨੇ, ਕਿ ਉਹਨਾਂ ਨੂੰ ਵੀ ਫਿਰ ਚਾਹੇ ਕੰਬਾਈਨ ਵਾਲੀਆਂ ਆਪਾਂ ਦੇਖਦੇ ਹਾਂ ਕਿ ਹੁੰਦੀਆਂ ਨੇ, ਕਿ ਉਹਨਾਂ ਨੂੰ ਵੀ ਇਹ ਅੱਗੇ ਆ ਕੇ ਮਦਦ ਕਰਨੀ ਚਾਹੀਦੀ ਹੈ, ਇਸ ਤਰੀਕੇ ਦੇ ਨਾਲ ਪਹਿਲ ਕਦਮੀ ਕਰਨੀ ਚਾਹੀਦੀ?
ਬਿਲਕੁਲ ਕਰਨੀ ਚਾਹੀਦੀ ਜੀ ਇਹਨਾਂ ਨੂੰ। ਯਾਨੀ ਕਿ ਆਪਾਂ ਜ਼ਿਮੀਂਦਾਰਾਂ ਦਾ ਹੀ ਖਾਂਦੇ ਹਾਂ, ਜ਼ਿਮੀਂਦਾਰਾਂ ਤੋਂ ਹੀ ਕਮਾ ਰਹੇ ਹੈਗੇ ਹਾਂ, ਅਤੇ ਇਹਨਾਂ ਦੀਆਂ ਫਸਲਾਂ ਡੁੱਬ ਰਹੀਆਂ ਹੈਗੀਆਂ, ਅਤੇ ਆਪਾਂ ਨੂੰ ਪਹਿਲ ਕਦਮੀ ਕਰਨੀ ਚਾਹੀਦੀ ਹੈਗੀ ਆ ਕਿ ਦੇਖੋ ਆਪਣੇ ਪੰਜਾਬ ਦੇ ਵਿੱਚ ਏਡੀ ਇੰਡਸਟਰੀ ਵਧੀਆ ਹੈਗੀ ਆ ਕਿ ਰੋਜ਼ ਦੀ ਪੰਜ ਪੰਜ ਸੌ ਰੋਟਾਵੇਟਰ ਬਣਾਉਣ ਦੀ ਕਪੈਸਿਟੀ ਹੈਗੀ ਆ, ਅਤੇ ਦਸ ਵੀਹ ਕਿਸ਼ਤੀਆਂ ਬਣਾਉਣੀਆਂ ਕੋਈ ਔਖੀਆਂ ਨਹੀਂ ਹੈਗੀਆਂ ਰੋਜ਼ ਦੀਆਂ।
ਹੂੰ ਹੂੰ ਜੀ। ਹੂੰ
ਇਹ ਹਰ ਇਲਾਕੇ ਨੂੰ ਆਪਣੇ ਆਪਣੀ ਭਾਰ ਜ਼ਿੰਮੇਵਾਰੀ ਆਪ ਚੱਕ ਲੈਣੀ ਚਾਹੀਦੀ ਆ। ਕੋਈ ਵੱਡੀ ਗੱਲ ਨਹੀਂ ਹੈਗੀ ਆ।
ਹੂੰ
ਜੇ ਸੌ ਘਰ ਦਸ ਦਸ ਕਿਸ਼ਤੀਆਂ ਵੀ ਰੋਜ਼ ਦਾ ਬਣਾਉਂਦਾ ਤਾਂ ਹਜ਼ਾਰ ਕਿਸ਼ਤੀ ਬਣ ਜਾਂਦੀ, ਕੋਈ ਏਡੀ ਵੱਡੀ ਗੱਲ ਨਹੀਂ ਹੈਗੀ ਆ।
ਹੂੰ
ਇਹ ਬੜੇ ਆਰਾਮ ਨਾਲ ਸਾਂਭ ਸਕਦੇ ਆਪਾਂ ਪੰਜਾਬ ਸਾਰੇ ਰਲ ਮਿਲ ਕੇ, ਪਰ ਹਿੰਮਤ ਮਾਰਨੀ ਚਾਹੀਦੀ ਆ।
ਹੂੰ
ਜੇ ਸਾਡੇ ਕੋਲੋਂ ਕਿਸੇ ਚੀਜ਼ ਦੀ ਮਦਦ ਚਾਹੀਦੀ ਹੈਗੀ ਆ, ਕੋਈ ਡਿਜ਼ਾਈਨ ਚਾਹੀਦਾ ਵਾ, ਇੱਥੋਂ ਜੋੜਦਾ ਕਿੱਦਾਂ ਹੈਗਾ, ਆਪਦਾ ਕਾਰੀਗਰ ਇੱਕ ਦਿਨ ਲਈ ਘੱਲ ਲੈਣ, ਭਾਵੇਂ ਅੱਧੇ ਘੰਟੇ ਲਈ ਘੱਲ ਲੈਣ, ਅਸੀਂ ਉਹਨੂੰ ਸਮਝਾ ਕੇ ਘੱਲ ਦਾਂਗੇ।
ਜੀ। ਹੂੰ ਹੂੰ
ਕੋਈ ਡਿਜ਼ਾਈਨ ਚਾਹੀਦਾ ਵਾ, ਸੋਲਿਡ ਵਰਕ ਦੀਆਂ ਫਾਈਲਾਂ ਚਾਹੀਦੀਆਂ, ਡੀ ਐਕਸ ਐਫ ਚਾਹੀਦੀ ਆ, ਜਾਂ ਹੋਰ ਵੀ ਕੋਈ ਚੀਜ਼ ਹੈਗੀ ਆ, ਉਹ ਅਸੀਂ ਪ੍ਰੋਵਾਈਡ ਕਰ ਦਾਂਗੇ।
ਹੂੰ
ਦੂਸਰੀ ਗੱਲ ਹੈਗੀ ਆ ਕਿ ਜਿੱਦਾਂ ਪਿੰਡਾਂ ਵਗੈਰਾ 'ਚੋਂ ਵੈਲਡਰ ਆਉਂਦੇ, ਇਹਦੇ 'ਚ ਵੈਲਡਿੰਗ ਦਾ ਮੇਨ ਕੰਮ ਜਿਹੜਾ ਟਾਈਮ ਕੰਜ਼ਿਊਮਿੰਗ ਹੈਗਾ, ਕਿਉਂਕਿ ਮਟੀਰੀਅਲ ਕੱਟਣ ਕੁੱਟਣ ਨੂੰ ਜ਼ਿਆਦਾ ਟਾਈਮ ਨਹੀਂ ਲੱਗਦਾ ਵਾ। ਫਿਰ ਵੀ ਜੇ ਪਿੰਡਾਂ ਦੇ ਵਿੱਚੋਂ ਕੋਈ ਸੱਜਣ ਹੈਗੇ ਕਿ ਕਿਸ਼ਤੀ ਬਣਾ ਲੈਂਦੇ, ਵੈਲਡਰ ਹਰ ਪਿੰਡ ਦੇ ਵਿੱਚ ਦੋ ਵੈਲਡਰ ਹੁੰਦੇ ਆ, ਵੈਲਡਿੰਗ ਸੈੱਟ ਵੀ ਹਾਲਾਂਕਿ ਜ਼ਿਮੀਂਦਾਰਾਂ ਨੇ ਵੀ ਘਰ 'ਚ ਰੱਖੇ ਹੋਏ ਆ।
ਜੀ।
ਸਾਡੇ ਕੋਲ ਮਟੀਰੀਅਲ ਕਟਾ ਕੇ ਲੈ ਜਾਣ ਸੀ ਐਨ ਸੀ ਮਸ਼ੀਨਾਂ 'ਤੇ, ਅਸੀਂ ਕੱਟ ਕੇ ਦੇ ਦਾਂਗੇ, ਮੋੜ ਕੇ ਦੇ ਦਾਂਗੇ।
ਹਾਂ
ਘੰਟਾ ਲੱਗਦਾ ਉਸ ਕਿਸ਼ਤੀ ਜੋੜਨ ਨੂੰ ਬਾਅਦ 'ਚ।
ਹਾਂ ਅੱਛਾ, ਤੁਸੀਂ ਕਹਿ ਰਹੇ ਹੋ ਕਿ ਜਿਹੜੇ ਬਹੁਤ ਦੂਰ ਦਰਾਡੇ ਤੋਂ ਨੂੰ ਕਿ ਉਹਨਾਂ ਨੂੰ ਉਸ ਤਰੀਕੇ ਦਾ ਡਿਜ਼ਾਈਨ, ਟੈਕਨੀਕ ਸਾਰੇ ਦੱਸ ਦਾਂਗੇ ਕਿ ਉਹ ਉੱਥੇ ਵੀ ਉਹ ਚੀਜ਼ ਤਿਆਰ ਕਰ ਸਕਦੇ।
ਹਾਂਜੀ ਬਿਲਕੁਲ, ਇੱਕ ਅਸੀਂ ਸਾਈਟ ਦੇ ਉੱਤੇ ਪਾਇਆ ਵੀ ਹੋਇਆ ਵਾ ਡਿਜ਼ਾਈਨ, ਯਾਨੀ ਕਿ ਲਿੰਕ ਵੀ ਸ਼ੇਅਰ ਕੀਤਾ ਹੋਇਆ ਵਾ।
ਜੀ ਜੀ
ਕੱਲ੍ਹ ਉਹ ਨਵਰੀਤ ਜੀ ਆਏ ਸੀ, ਸਿਵੀਆ ਜੀ, ਉਹਨਾਂ ਨੂੰ ਅਸੀਂ ਦੇ ਦਿੱਤਾ ਸੀ ਕਿ ਤੁਸੀਂ ਇਹ ਸਪਰੈਡ ਕਰ ਦਿਓ ਸਾਰੇ ਬੰਨੇ, ਕਿ ਆਪਾਂ ਕੁਛ ਨਹੀਂ ਲੁਕਾਉਣਾ ਵਾ, ਯਾਨੀ ਕਿ ਆਪਣੀ ਕੋਈ ਪ੍ਰੋਪਰਟੀ ਨਹੀਂ ਹੈਗੀ ਇਹ ਚੀਜ਼।
ਹਾਂ ਜੀ।
ਜੇ ਕੁਦਰਤੀ ਦਾਤ ਹੁੰਦੀ ਹੈ, ਕੋਈ ਦਿਮਾਗ ਦੇ ਚੀਜ਼ ਆਵੇ ਤਾਂ ਵੰਡ ਲੈਣੀ ਚਾਹੀਦੀ ਹੈਗੀ ਹੈ ਨਾ।
ਹੂੰ ਅੱਛਾ ਪ੍ਰਿਤਪਾਲ ਜੀ, ਜਿਵੇਂ ਤੁਸੀਂ ਫੋਨਾਂ ਦਾ ਜ਼ਿਕਰ ਕਰ ਰਹੇ ਹੋ ਕਿ ਫੋਨ ਬਹੁਤ ਸਾਰੇ ਆਉਂਦੇ ਨੇ, ਕਈ ਵਾਰ ਬੰਦਾ ਇੱਧਰ ਉੱਧਰ ਹੁੰਦਾ, ਬਿਜ਼ੀ ਹੁੰਦਾ, ਨਹੀਂ ਚੱਕ ਪਾਉਂਦੇ, ਪਰ ਜਿਹੜੇ ਲੋਕ ਨੇ ਜਿਨ੍ਹਾਂ ਨੂੰ ਵਾਕਿਆ ਦੇ ਵਿੱਚ ਜ਼ਰੂਰਤ ਲੋੜ ਹੈਗੀ ਆ, ਜੇਕਰ ਉਹ ਇੱਥੇ ਆ ਜਾਣ ਤਾਂ ਇੱਥੋਂ ਅਵੇਲੇਬਲ ਹੋਊਗੀ ਕਿਸ਼ਤੀ?
ਬਿਲਕੁਲ ਹੋਊਗੀ, ਪਰ ਅਵੇਲੇਬਲ ਇੱਦਾਂ ਵਾ ਕਿ ਹੁਣ ਪੰਜਾਬ ਦੇ ਵਿੱਚ ਲੱਖਾਂ ਹੀ ਪਿੰਡ ਹੈਗੇ ਆ, ਹੁਣ ਲੱਖਾਂ ਪਿੰਡਾਂ ਦੇ ਵਿੱਚ ਹੜ੍ਹ ਵੀ ਨਹੀਂ ਆਇਆ।
ਜੀ। ਹੂੰ
ਕੁਛ ਇਲਾਕੇ ਹੁੰਦੇ ਆ, ਇਹ ਨਹੀਂ ਕਿ ਇਲਾਕਿਆਂ ਦੇ ਵਿੱਚ ਆਪਾਂ ਨੂੰ ਸੌ ਦੀ ਸੌ ਕਿਸ਼ਤੀ ਦੀ ਲੋੜ ਆ, ਦਸ ਕਿਸ਼ਤੀਆਂ ਦੀਆਂ ਪੰਜ ਹੁੰਦੀਆਂ ਵਾ। ਅਤੇ ਉਹ ਜਿੱਦਾਂ ਆਪਣੀਆਂ ਵੀਡੀਓ ਵਗੈਰਾ ਦੇਖ ਕੇ ਉਹ ਇੱਕਦਮ ਉਤਸ਼ਾਹ ਜਿਹਾ ਪੈਦਾ ਹੋ ਗਿਆ ਕਿ ਯਾਰ ਕਿਸ਼ਤੀਆਂ ਭੱਜੀਆਂ ਹੀ ਆਉਣੀਆਂ ਵਾ, ਹਰ ਘਰ 'ਚ ਕਿਸ਼ਤੀ ਹੋ ਜਾਣੀ ਆ। ਪਰ ਉਹ ਕਿਸ਼ਤੀਆਂ ਦੀ ਜ਼ਿੰਮੇਵਾਰੀ ਆਪ ਸਾਰਿਆਂ ਨੂੰ ਚੱਕਣੀ ਪੈਣੀ, ਇਲਾਕਿਆਂ ਨੂੰ ਚੱਕਣੀ ਪੈਣੀ ਹੈਗੀ ਆ। ਇਹ ਤਾਂ ਇੱਕ ਮੋਟੀਵੇਸ਼ਨ ਹੈਗੀ ਆ ਕਿ ਜਾਗ ਲੱਗ ਜਾਵੇ ਕਿ ਆਪਾਂ ਪੰਜਾਬ ਆਪਣਾ ਆਪਣੇ ਮੋਢਿਆਂ 'ਤੇ ਭਾਰ ਚੱਕ ਕੇ ਆਪ ਹੀ ਸੰਭੀਏ, ਕਿ ਨਾ ਕਿਸੇ ਪ੍ਰਸ਼ਾਸਨ ਤੋਂ ਆਸ ਰੱਖੀਏ। ਪ੍ਰਸ਼ਾਸਨ ਚਲੋ ਖੈਰ ਪ੍ਰਸ਼ਾਸਨ ਵੀ ਆਪਾਂ ਨਿੰਦਿਆ ਨਹੀਂ ਕਰਨੀ ਹੈਗੀ ਕਿ ਪ੍ਰਸ਼ਾਸਨ ਆਪਣੇ ਤੌਰ 'ਤੇ ਲੱਗਾ ਹੋਇਆ ਵਾ, ਇਹ ਨਹੀਂ ਗੱਲ ਹੈਗੀ ਕਿ ਨਹੀਂ ਲੱਗੇ ਹੋਏ ਆ। ਕਈ ਵਾਰੀ ਵਾਹ ਨਹੀਂ ਜਾਂਦੀ ਹੁੰਦੀ ਆ, ਕੰਮ ਹੀ ਐਡਾ ਵੱਡਾ ਹੁੰਦਾ ਵਾ ਕਿ ਉਹਦੇ 'ਚ ਵਾਹ ਨਹੀਂ ਜਾਂਦੀ ਹੁੰਦੀ ਆ।
ਬਿਲਕੁਲ ਬਿਲਕੁਲ, ਹਰ ਇੱਕ ਨੂੰ ਅੱਗੇ ਆਉਣਾ ਚਾਹੀਦਾ, ਹਰ ਇੱਕ ਨੂੰ ਅੱਗੇ ਲੱਗਣਾ ਵੀ ਚਾਹੀਦਾ। ਇੱਕ ਪ੍ਰਿਤਪਾਲ ਜੀ, ਅਖੀਰ ਦੇ ਵਿੱਚ ਨਾ ਐਡਰੈਸ ਪੂਰਾ ਦੱਸ ਦਿਓ ਕਿ ਕਿੱਥੇ ਇਹ ਫੈਕਟਰੀ ਹੈਗੀ ਹੈ, ਕਿੱਥੋਂ ਇਹ ਕਿਸ਼ਤੀਆਂ ਮੁਹੱਈਆ ਜਿਹੜੀਆਂ ਹੋ ਸਕਦੀਆਂ ਨੇ ਲੋੜਵੰਦਾਂ ਨੂੰ।
ਇਹ ਹੰਸਪਾਲ ਟਰੇਡਰਜ਼ ਹੈਗੀ ਆ, ਆਪੋਜ਼ਿਟ ਰੇਲ ਕੋਚ ਫੈਕਟਰੀ ਹੈਗਾ ਐਡਰੈਸ, ਸਿੰਪਲ ਐਡਰੈਸ ਹੈਗਾ ਵਾ।
ਠੀਕ ਹੈ ਜੀ। ਸੋ ਇਹ ਸਰਦਾਰ ਜੀ ਨੇ ਜਿਨ੍ਹਾਂ ਦੇ ਵੱਲੋਂ ਇੱਕ ਵੱਡੀ ਪਹਿਲ ਕਦਮੀ ਕੀਤੀ ਗਈ ਹੈ। ਜਿਵੇਂ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਸੀ ਕਿ ਲੋੜਵੰਦਾਂ ਦੇ ਲਈ ਹਮੇਸ਼ਾ ਪੰਜਾਬ ਦੇ ਲੋਕ ਅੱਗੇ ਆਉਂਦੇ ਨੇ। ਇੱਕ ਜਿਉਂਦੀ ਜਾਗਦੀ ਉਦਾਹਰਣ ਤੁਹਾਨੂੰ ਦਿਖਾਈ ਹੈ, ਰੂਬਰੂ ਤੁਹਾਡੇ ਕਰਵਾਈ ਹੈ।
ਇੱਕ ਥੋੜ੍ਹਾ ਹੋਰ ਕਰੂੰਗਾ।
ਅਤੇ ਜੀ ਜੀ
ਇੱਕ ਮੈਂ ਚਲੋ ਤੁਸੀਂ ਬਹੁਤ ਸਿਆਣੇ ਸਾਰੇ ਮੀਡੀਆ ਵਾਲੇ, ਨਵਰੀਤ ਜੀ ਵੀ ਆਏ ਸੀਗੇ, ਅਤੇ ਮੈਂ ਉਹਨਾਂ ਨੂੰ ਵੀ ਬੇਨਤੀ ਕੀਤੀ ਅਸੀਂ ਕਿ ਇੱਕ ਪੱਤਰਕਾਰੀ ਦਾ ਆਪਾਂ ਨਾ ਥੋੜ੍ਹਾ ਜਿਹਾ ਮਿਆਰ ਸਹੀ ਕਰੀਏ, ਕਿਉਂਕਿ ਜਿਹੜੇ ਬੱਚੇ ਨਵੇਂ ਨਵੇਂ ਪੱਤਰਕਾਰ ਬਣਦੇ ਆ, ਕਈ ਜੁਝਾਰੂ ਕਿਸਮ ਦੇ ਥੋੜ੍ਹੇ ਹੈਗੇ ਆ, ਉਸ ਫੋਰਮ ਦੇ ਵਿੱਚ ਹੁੰਦੇ ਆ, ਕਿ ਜੇ ਕੋਈ ਲੀਡਰ ਆਉਂਦਾ ਵਾ ਜਾਂ ਕੁਛ ਵੀ ਆਉਂਦਾ ਵਾ, ਉਹਨੂੰ ਜਲੀਲ ਨਾ ਕਰਿਆ ਕਰਨ।
ਜੀ।
ਗੱਲ ਹੁੰਦੀ ਅੰਦਰ ਬੈਠ ਕੇ ਟੇਬਲ 'ਤੇ, ਲੋਕਾਚਾਰੀ ਦੇ ਵਿੱਚ ਗੱਲ ਨਹੀਂ ਹੁੰਦੀ ਹੈ।
ਹੂੰ
ਜੇ ਉਹ ਕੋਈ ਮਦਦ ਕਰਨਾ ਚਾਹੁੰਦਾ ਵੀ ਆ, ਫਿਰ ਵੀ ਨਹੀਂ ਹੁੰਦੀ ਆ ਕਿ ਉਹਨੂੰ ਉਹਨੂੰ ਆਪਾਂ ਬੋਲਣ ਦਾ ਹੀ ਨਹੀਂ ਮੌਕਾ ਦੇਈਦਾ।
ਬਿਲਕੁਲ।
ਇਹ ਥੋੜ੍ਹਾ ਜਿਹਾ ਆਪਾਂ ਰੱਖੀਏ ਕਿ ਹੁਣ ਨਹੀਂ ਸਮਾਂ ਹੈਗਾ ਵਾ, ਕਿਉਂਕਿ ਹੁਣ ਇਲੈਕਸ਼ਨ ਨਹੀਂ ਹੈਗੀ ਆ।
ਬਿਲਕੁਲ।
ਇਹ ਕੰਮ ਇਲੈਕਸ਼ਨਾਂ ਦੇ ਵਿੱਚ ਜੱਚਦੇ ਹੁੰਦੇ ਹੈਗੇ ਆ। ਇਹ ਆਪਣਾ ਪਰਫੈਕਸ਼ਨ ਦਾ ਗੱਲ ਹੈਗੀ ਆ, ਇਲੈਕਸ਼ਨ ਦੀ ਆ। ਆਪਾਂ ਪੰਜਾਬ ਪਰਫੈਕਸ਼ਨ ਦਿਖਾਈਏ ਕਿ ਆਪਾਂ ਕਿੰਨੇ ਕੁ ਪਰਫੈਕਟ ਹੈਗੇ ਆ। ਯਾਨੀ ਕਿ ਆਪਾਂ ਕਿਹੜਾ ਹੁਣ ਵੋਟਾਂ ਲੜਨ ਡਏ ਆ, ਪੰਜਾਬ ਬਚਾਉਣਾ ਵਾ, ਸਾਰੇ ਰਲ ਮਿਲ ਕੇ ਬਚਾਉਣ। ਜੇ ਇੱਕ ਫੈਮਿਲੀ ਹੁੰਦੀ ਆ, ਫੈਮਿਲੀ ਦੇ ਵਿੱਚ ਸਾਰੇ ਲੜਦੇ ਹੁੰਦੇ, ਕਿਸੇ ਦੇ ਸੁਭਾਅ ਨਹੀਂ ਰਲਦੇ ਹੁੰਦੇ, ਪਰ ਫੈਮਿਲੀ ਦੇ ਨਾਲ ਜੇ ਦੂਜਾ ਘਰ ਆਵੇ ਤਾਂ ਸਾਰੀ ਫੈਮਿਲੀ ਇਕੱਠੀ ਹੋ ਜਾਂਦੀ ਆ। ਜੇ ਮੁਹੱਲੇ ਦੀ ਲੜਾਈ ਹੋਵੇ ਜਾਂ ਪਿੰਡ ਦੀ ਕੁੜੀ ਦੀ ਮਾਮਲਾ ਹੋਵੇ ਤਾਂ ਸਾਰਾ ਪਿੰਡ ਦੂਜੇ ਪਿੰਡ ਦੇ ਵਿਰੁੱਧ ਹੋ ਜਾਂਦਾ। ਜੇ ਦੇਸ਼ ਦੀ ਹੋਵੇ ਤਾਂ ਦੇਸ਼ ਇਕੱਠਾ ਹੋ ਜਾਂਦਾ ਵਾ। ਹੁਣ ਆਪਣੇ ਪੰਜਾਬ ਦਾ ਇਹੋ ਜਿਹਾ ਮੌਕਾ ਕਿ ਆਪਾਂ ਸਾਰੇ ਇਕੱਠੇ ਹੋ ਕੇ ਚੱਲੀਏ। ਠੀਕ ਹੈ ਜੀ।
ਬਿਲਕੁਲ, ਤਾਂ ਬਿਲਕੁਲ ਸਹੀ ਗੱਲ ਹੈ, ਕਿਉਂਕਿ ਬਹੁਤ ਸਾਰੇ ਲੀਡਰ ਨੇ ਜ਼ਮੀਨੀ ਪੱਧਰ ਤੇ ਆਪਣੇ ਆਪਣੇ ਅ, ਵੱਲੋਂ ਜਿਹੜੀ ਉਹਨਾਂ ਦੇ ਵੱਲੋਂ ਅ, ਨੌਜਵਾਨਾਂ ਦੇ ਨਾਲ ਰਲ ਮਿਲ ਕੇ ਉਸ ਤਰੀਕੇ ਦੇ ਨਾਲ ਬੰਨ ਵੀ ਬੰਨੇ ਜਾ ਰਹੇ ਨੇ, ਲਗਾਤਾਰ ਜ਼ਰੂਰੀ ਰਾਸ਼ਨ ਹੈ ਜਿਹੜਾ ਜਾਂ ਫਿਰ ਚੀਜ਼ਾਂ ਨੇ ਉਹ ਵੀ ਮੁਹੱਈਆ ਕਰਵਾਈਆਂ ਜਾ ਰਹੀਆਂ ਨੇ। ਤਾਂ ਬਿਲਕੁਲ ਸਹੀ ਕਿਹਾ, ਕਿਉਂਕਿ ਅ, ਬਹੁਤ ਸਾਰੇ ਜਿਹੜੇ ਮੀਡੀਆ ਅਦਾਰੇ ਹੁੰਦੇ ਨੇ, ਤਾਂ ਇਹ ਸਮਾਂ ਉਹ ਸਵਾਲਾਂ ਦਾ ਨਹੀਂ ਹੈਗਾ, ਕਿਉਂਕਿ ਇਹ ਸਮਾਂ ਜੇਕਰ ਆਪਾਂ ਸਵਾਲ ਕਰਕੇ ਲੰਘਾਵਾਂਗੇ ਤਾਂ ਬਹੁਤ ਲੇਟ ਹੋ ਸਕਦਾ ਹੈ ਅਤੇ ਸਮਾਂ ਹੈਗਾ ਕਿ ਸਾਰੇ ਹੀ ਰਲ ਮਿਲ ਕੇ, ਕੋਈ ਸਿਆਸਤਦਾਨ ਨਹੀਂ, ਕੋਈ ਪਿੰਡ ਦੇ ਲੋਕ ਨਹੀਂ, ਸਾਰੇ ਇਕੱਠੇ ਆਓ ਅਤੇ ਪੰਜਾਬ ਨੂੰ ਆਪਾਂ ਬਚਾ ਲਈਏ, ਕਿਉਂਕਿ ਆਖਿਆ ਜਾਂਦਾ ਹੈ ਕਿ ਜਿੰਨੇ ਵੀ ਲੋਕ ਲੋੜਵੰਦਾਂ ਦੇ ਲਈ ਅੱਗੇ ਆਉਂਦੇ ਨੇ, ਕਿਉਂਕਿ ਪਰਮਾਤਮਾ ਤਸਵੀਰਾਂ ਦੇ ਵਿੱਚ ਨਹੀਂ, ਨੇਕ ਜ਼ਮੀਰਾਂ ਦੇ ਵਿੱਚ ਵਸਦਾ ਹੈ ਅਤੇ ਜਿਉਂਦੀ ਜਾਗਦੀ ਜ਼ਮੀਰ ਤੁਹਾਡੇ ਨਾਲ ਰੂਬਰੂ ਕਰਵਾਈ ਹੈ ਕਿ ਕਿਸ ਤਰੀਕੇ ਦੇ ਨਾਲ ਅ, ਕਿਸ਼ਤੀਆਂ ਦੀ ਇੱਕ ਵੱਡੀ ਸੇਵਾ ਜਿਹੜੀ ਇਹਨਾਂ ਦੇ ਵੱਲੋਂ ਕੀਤੀ ਜਾ ਰਹੀ ਹੈ। ਬਹੁਤ ਸਾਰੀਆਂ ਕਿਸ਼ਤੀਆਂ ਨੇ ਇੱਥੋਂ ਜਾ ਵੀ ਚੁੱਕੀਆਂ ਨੇ, ਪਰ ਇੱਕ ਹੋਰ ਅਪੀਲ ਹੈ ਕਿ ਕਿਸ਼ਤੀਆਂ ਲੈਣ ਵੀ ਉਹੀ ਆਉਣ ਜਿਨ੍ਹਾਂ ਨੂੰ ਵਾਕਿਆ ਦੇ ਵਿੱਚ ਲੱਗਦਾ ਹੈ ਕਿ ਰਾਸ਼ਨ ਜਿਹੜੇ ਲੋਕ ਘਰਾਂ ਦੇ ਵਿੱਚ ਫਸੇ ਹੋਏ ਨੇ ਕਿ ਉਹਨਾਂ ਤੱਕ ਪਹੁੰਚਾਉਣਾ, ਜਾਂ ਫਿਰ ਵਾਕਈ ਉਹ ਪਿੰਡਾਂ ਦੇ ਉਸ ਤਰੀਕੇ ਦੇ ਹਾਲਾਤ ਨੇ ਕਈਆਂ ਦੇ ਕਿ ਜਿੱਥੇ ਕਿਸ਼ਤੀ ਤੋਂ ਬਿਨਾਂ ਇਨਸਾਨ ਜਿਹੜਾ ਅੱਗੇ ਨਹੀਂ ਜਾ ਸਕਦਾ। ਤਾਂ ਇਹ ਵੀ ਅਸੀਂ ਗੁਜ਼ਾਰਿਸ਼ ਕਰਾਂਗੇ ਤੇ ਇੱਕ ਅਪੀਲ ਵੀ ਜ਼ਰੂਰ ਕਰਾਂਗੇ ਕਿ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਵੀ ਕੀਤਾ ਜਾਵੇ ਤਾਂ ਜੋ ਲੋੜਵੰਦਾਂ ਤੱਕ ਇਹ ਵੀਡੀਓ ਪਹੁੰਚੇ ਅਤੇ ਲੋੜਵੰਦਾਂ ਦੇ ਨੂੰ ਜਿਹੜੀ ਇਸ ਵੀਡੀਓ ਦੇ ਨਾਲ ਮਦਦ ਵੀ ਹੋ ਸਕੇ।